ਯੋਧਾ, ਯੋਧਾ, ਯੋਧਾ।
ਇਹ ਹੈ ਉਹੀ ਆ, ਗੁਜਰਾਂਵਾਲਾ ਹੀ ਆ।
ਨੰਗੇ ਪੈਰੀਂ?
ਹਾਂ, ਨਹੀਂ, ਨਹੀਂ, ਉਹ ਗੋਹੇ ਨਾਲ ਲਿਬੜਿਆ ਸਿਰ।
ਜੁੱਤੀਆਂ ਉਹੀ ਆ। ਓਹੋ। ਤਾਜ਼ਾ ਹੀ ਦੌੜਿਆ ਲੱਗਦਾ, ਤਾਜ਼ਾ।
ਰੱਟਣ ਵੀ ਆ।
ਇਹ ਦੋ ਵਾਰੀ ਪਹਿਲਾਂ ਇੱਥੋਂ ਏਦਾਂ ਲੰਘਿਆ।
ਆਹ ਰੱਟਣ ਵੀ ਦੇਖੇ ਮੈਂ, ਹੈਗੇ ਰੱਟਣ।
ਹਾਂ, ਦੇਖ।
ਰੱਟਣ ਭਾਈ ਨੇ ਪਹਿਲਾਂ ਹੀ ਦੇਖ ਲਿਆ।
ਆਹ ਚੀਜ਼ ਹੁੰਦੀ। ਇਹ ਗੋਹਾ ਚਕਾ ਚਕਾ ਹੀ ਨਾ।
ਇਹਨਾਂ ਨੇ ਪਛਾਣੀ, ਮੈਂ ਤਾਂ ਦੇਖੀ ਤਾਂ ਇਹਨਾਂ ਨੇ ਸਿੱਧਾ ਹੀ ਸਿਰ ਤੇ ਰੱਖ ਕੇ ਰੱਖਿਆ।
ਦੇਖੀਂ ਤਾਂ ਕੀ ਹਾਲਾਤ ਹੋਣੇ, ਹਾਲਾਤ ਕੀ ਹੋਣੇ, ਕੁੱਟ ਕੱਟ ਕੇ ਦੌੜਿਆ ਵਿਚਾਰੇ ਦਾ ਦਾਅ ਲੱਗਾ ਹੋਣਾ। ਦੌੜ ਗਿਆ, ਦੇਖ ਤਾਂ ਕੀ ਹਾਲ ਬਣੇ। ਏਦਾਂ ਹੀ ਦੇਖ ਲਾ, ਦੂਜਾ ਦੇਖ ਲਾ, ਏਦਾਂ ਹੀ ਰੋਟੀ, ਏਦਾਂ ਹੀ ਰੋਟੀ, ਨਾ ਕੋਈ ਧੌਣ ਦਾ, ਨਾ ਆਹ ਦੇਖ, ਆਹ ਗੋਹਾ ਏਦਾਂ ਹੀ ਗਿਆ ਬਸ, ਏਦਾਂ ਹੀ ਇਹਨੂੰ ਏਦਾਂ ਥੋੜ੍ਹਾ ਹੱਥ ਪੈਰ ਧਵਾਉਣੇ ਨਾ। ਇਹ ਤਾਂ ਵਿਚਾਰਾ ਰੱਬ ਦਾ ਭਗਤ ਆ। ਕਿੱਦਾਂ? कहाँ का रहने वाला है? हैं?
ਗੁਰੂ ਚਾ।
ਕਿੱਥੇ? ये कहाँ पे पड़ता है?
ਜਾਂਦਾ। ਜਾਂਦਾ।
ਜਾਂਦਾ कहाँ पे?
ਉਹੀ ਚੀਜ਼ ਆ ਬਸ।
ਗੱਲ ਕੀ ਆ, ਦੌੜ ਕੇ ਆਇਆ, ਕਿਤੇ ਦਾਅ ਲੱਗ ਗਿਆ ਹੋਣਾ ਵਿਚਾਰਾ, ਦੌੜ
ਵਿਚਾਰਿਆਂ ਦੇ ਏਦਾਂ ਦੇ ਕਰਤੇ।
ਹੁਣ ਉਹ ਤਾਂ ਲੱਭਦੇ ਹੋਣੇ ਆ, ਇਹ ਤਾਂ ਮਾੜਾ ਜਿਹਾ
ਉਹਨਾਂ ਦਾ ਸਵੇਰ ਦਾ ਰੋਟੀ, ਉਹਨਾਂ ਦਾ ਸਵੇਰ ਦਾ ਕੰਮ ਬੰਦ ਹੋ ਗਿਆ ਹੋਣਾ।
ਲੈ ਗਏ ਹੋਣੇ, ਲੈ ਜਾਣਾ।
ਉਹਨਾਂ ਦਾ ਸਵੇਰ ਦਾ ਕੰਮ ਬੰਦ ਹੋ ਗਿਆ।
ਇਹ ਤਾਂ ਕਿਤੇ ਬਾਜ਼ਾਰ 'ਚ ਵੜ ਗਿਆ ਅਸਲ ਦੇ ਵਿੱਚ, ਉਹਨਾਂ ਨੂੰ ਪੈ ਗਿਆ ਧੱਕਾ ਕਰਨਾ ਪੈਣਾ ਸਾਨੂੰ।
ਬਸ, ਬਸ, ਬਸ।
ਜਦੋਂ ਦੌੜਦੇ ਆ ਨਾ ਜਿਵੇਂ ਰੋਡਾਂ ਰਾੜਾਂ ਤੇ ਮਿਲੇ, ਇਹ ਵਿਚਾਰਿਆਂ ਨੂੰ ਕੀ ਪਤਾ ਲੱਗਦਾ। ਜਦੋਂ ਦੌੜਦੇ ਆ ਨਾ ਰੋਡ ਨੂੰ, ਉਹ ਕੀ ਕਰਦੇ, ਪਿੱਛਾ ਕਰਦੇ, ਲੱਭੀ ਜਾਂਦੇ ਹੋਣੇ ਰੋਡ ਤੇ। ਜਦੋਂ ਆਉਣਾ ਇਹਨੂੰ ਚੱਕਣ ਨੂੰ ਕਰਨੀ ਆ। ਹੁਣ ਇਹ ਵੜ ਗਿਆ ਬਾਜ਼ਾਰ 'ਚ। ਹੁਣ ਬਾਜ਼ਾਰ 'ਚ ਉਹਨਾਂ ਨੂੰ ਪਤਾ ਧੱਕਾ ਨਹੀਂ ਕਰ ਸਕਦੇ। ਅਸਲ 'ਚ ਜਿਹੜੇ ਬੰਦੇ ਰੋਡਾਂ ਤੇ ਹੁਣ ਇੱਕ ਥੋੜ੍ਹੇ ਦਿਨ ਹੋਏ ਆਪਾਂ ਬੰਦਾ ਉੱਥੋਂ ਛੁੱਟ ਕੇ ਦੌੜਾ ਉਹ ਅਬੋਦਲਾਂ ਤੋਂ। ਹਾਂ। ਉਹ ਰੋਡੇ ਰੋਡ ਤੁਰਿਆ ਰਿਹਾ। ਇਹਨੇ ਕੱਚਾ ਰਾਹ ਥੋੜ੍ਹਾ ਪੈਣਾ, ਇਹਨੇ ਰੋਡੇ ਰੋਡ ਤੁਰਿਆ ਰਹਿਣਾ, ਉਹਨੇ ਫੇਰ ਫੜ ਲੈਣਾ। ਇਹ ਤਾਂ ਕਿਤੇ ਦਾ ਕਿਤੇ ਦੀ ਕਿਸਮਤ ਚੰਗੀ ਆ, ਕੋਈ ਹੱਥ ਗੇਟ 'ਚ ਨਹੀਂ ਆਇਆ।
ਬਿਲਕੁਲ।
ਉਸ ਤੋਂ ਬਾਅਦ ਕੀ ਉਹਨੂੰ ਨਾ ਏਦਾਂ ਰੋਡੇ ਰੋਡ ਤੁਰਿਆ ਤੇ ਭਰਾਵਾ ਉਹਨੂੰ ਖਿੱਚ ਧੂਹ ਕਰਕੇ ਨਾ ਚੱਕ ਕੇ ਉਹਨੂੰ ਸਕੂਟਰੀ ਮੋਟਰਸਾਈਕਲ ਤੇ ਬਿਠਾ ਲਦੇ।
ਬਿਠਾ ਲਦੇ ਸੀਗੇ।
ਸੀਗਾ ਸੁੰਨਸਾਨ, ਕੁਦਰਤੀ ਇੱਕ ਬੰਦਾ ਜਾਂਦਾ ਸੀ ਉੱਥੇ। ਉਹਨੇ ਬੰਦਾ ਉਹ ਸਾਡੀ ਸੁਸਾਇਟੀ ਦਾ ਵੀਡੀਓ ਵੂਡੀਓ ਦੇਖਦਾ ਸੀ। ਉਹਨੇ ਕੀ ਕੀਤਾ, ਉਹਨੇ ਦੇਖਿਆ ਵੀ ਬੰਦਾ ਧੱਕਾ ਕਰਦੇ ਆ, ਉਹ ਕਿਉਂ ਸਮਝ ਗਿਆ ਉਹ ਵੀ ਇਹ ਜੋ ਉਹਨੇ ਜਾ ਕੇ ਪੁੱਛਿਆ, "ਉਹ ਕੌਣ ਆ ਤੂੰ?" ਵੀਡੀਓ ਆ, ਵੀਡੀਓ ਪਈ ਹੋਈ ਆ। ਉਹਨੇ ਦੇਖਿਆ, "ਤੂੰ ਕੌਣ ਆ?" ਕਹਿੰਦਾ, "ਨਹੀਂ, ਇਹ," ਕਹਿੰਦਾ, "ਸਾਡਾ ਪਤਾ ਨਹੀਂ," ਕਹਿੰਦਾ, "ਰਾਹੇ 'ਚ ਤੁਰਿਆ ਆ।"
ਕਹਿੰਦਾ ਸਾਲਾ ਉਹਦਾ ਕਿਡਨੈਪ
ਹਨਾ, ਆਹੋ, ਕਹਿੰਦਾ, "ਤੂੰ ਕਿੱਦਾਂ ਧੱਕਾ ਕਾਹਤੋਂ ਕਰਨ ਡਿਆ?" ਕਹਿੰਦਾ, "ਨਹੀਂ ਨਹੀਂ, ਮੈਂ ਤੈਨੂੰ ਦਿਖਾਲਦਾ।" ਬਾਈ ਡਾਊਨ ਗੱਲ ਹੀ ਨਹੀਂ ਆਈ। ਉਹ ਕੀ ਕਰਦੇ, ਦੋ ਜਣੇ ਚੱਕ ਕੇ ਬਿਠਾ ਲਦੇ। ਹੁਣ ਇਹੀ ਹਾਲ ਏਦਾਂ ਹੀ
ਇਹ ਸਵੇਰ ਨੂੰ 50 ਪਸ਼ੂਆਂ ਦਾ ਗੋਹਾ ਕਿਹਨੇ ਚੱਕਣਾ? ਉਹਨਾਂ ਨੂੰ ਤਾਂ ਮੌਤ ਪਈ ਹੋਣੀ ਆ।
ਸਹੀ ਗੱਲ ਆ ਵੀ
ਉਹਨਾਂ ਦਾ ਕਿਹਨੇ ਚੱਕਣਾ 50 ਪਸ਼ੂਆਂ ਦਾ, ਨਾਲੇ ਏਦਾਂ ਦੀ ਠੰਡ।
ਬਣਾ ਕੇ ਇਹਨਾਂ ਨੂੰ ਚੁਕਾਉਂਦੇ।
ਹਾਂ, ਹੁਣ ਗੱਲ ਤੇ ਇਹ ਕਿ ਜੇ ਕਿਤੇ ਉਹਦੀ ਨਿਗਾਹ ਚੋਂ ਨਿਕਲ ਜਾਂਦਾ, ਕਈ ਜਿਹੜੇ ਇਹੋ ਜਿਹੀ ਸੋਚ ਰੱਖਦੇ ਨਾ ਗੰਦੀ ਜਿਹੜੀ, ਉਹਨੇ ਰੋਡਾਂ ਤੇ ਆਹ ਕੁਛ ਹੀ ਘੁੰਮਦੇ ਦੇਖਦੇ ਵੀ ਯਾਰ ਕਿਹੜਾ ਬੰਦਾ,
ਕਿਹੜਾ ਬੰਦਾ ਸਦਾਈ ਆ, ਜਿਹੜਾ ਸਦਾਈ ਹੋਣ ਵਾਲਾ ਹੈਗਾ।
ਉਹਨੂੰ ਤੇਰਾ ਸੁਧਾਰਨਾ।
ਹਾਂ, ਉਹਨੂੰ
ਯਾਰ ਜਿਹੜਾ ਹੁਣ ਮਾਲਪੁਰ ਲਾਗੇ ਦਾ, ਜਿਹੜਾ ਮਾਲਪੁਰ ਲਾਗੇ ਦਾ ਉਦੋਂ ਛਡਾਇਆ ਸੀਗਾ, ਉਹ ਤੁਸੀਂ ਆਪਣੇ ਉੱਥੋਂ
ਬੁੱਧੋ ਵਰਕ ਤੋਂ।
ਹਾਂ, ਉਹ ਦੇਖੋ, ਉਹ ਬੰਦਾ ਐਮਏ ਪੜ੍ਹਿਆ ਆ, ਉਹਦੀ ਭੈਣ ਆਈ ਮੁੜ ਕੇ ਆਪਣੇ ਕੋਲ ਉੱਥੇ ਮਿਲਣ ਆਸ਼ਰਮ ਵੀ। ਮਤਲਬ ਉਹ ਦੇਖੋ ਵੀ ਉਹ ਕਿੰਨੇ ਸਾਲ ਉਹਨੂੰ ਭੈਣ ਚੋ ਪੰਜਾਬ 'ਚ ਹੀ ਕੰਮ ਕਰਾਈ ਗਏ।
ਪੰਜਾਬ 'ਚ ਹੀ ਕੰਮ ਕਰਾਈ ਗਏ।
ਪੰਜਾਬ ਦੇ ਬੰਦੇ ਤੋਂ ਪੰਜਾਬ 'ਚ ਹੀ ਕੰਮ ਕਰਾਈ ਗਏ।
ਪੰਜਾਬ 'ਚ ਹੀ ਕੰਮ ਕਰਾਈ ਗਏ।
ਕਮਾਲ ਦੀ ਗੱਲ ਆ। ਔਰ ਜ਼ਿਲ੍ਹਾ ਵੀ ਸੇਮ ਹੁਸ਼ਿਆਰਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੱਲਬਾਤ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ ਸੰਗਤ ਜੀ ਵੀ ਅਸੀਂ ਕਿਸ ਮਕਸਦ ਦੇ ਨਾਲ ਇੱਥੇ ਖੜੇ ਆ ਤੇ ਇੱਕ ਲਾਈਵ ਜਿਹੜੀ ਵੀਡੀਓ ਬਣਾ ਕੇ ਪਾ ਰਹੇ ਆ। ਇਹ ਇੱਕ ਵੀਰ ਜਿਹੜਾ ਇੱਥੋਂ ਆਉਂਦਾ ਪਿਆ ਸੀ, ਰੋਡ ਤੇ ਚੱਲ ਰਿਹਾ ਸੀ ਤੇ ਇਹ ਸਾਡਾ ਵੀਰ ਆ, ਸਾਡੀ ਸੁਸਾਇਟੀ 'ਚ ਵੀ ਸੇਵਾ ਕਰਦਾ ਰਿਹਾ। ਹੁਣ ਇਹਦੀ ਇੱਥੇ ਚਾਹ ਦੀ ਦੁਕਾਨ ਆਪਣੀ ਇਹ ਚਲਾਉਂਦਾ। ਇਹਦਾ ਵੀ ਮੈਨੂੰ ਫੋਨ ਆਇਆ ਤੇ ਲਾਗੇ ਹੀ ਦੀਸ਼ੂ, ਇਹ ਆਪਣਾ ਵੀਰ ਆ, ਭਰਾ ਸਾਡਾ ਵਿਸ਼ੂ, ਇਹਨਾਂ ਦੀ ਜਿੱਥੋਂ ਸਾਡਾ ਕਰਿਆਨੇ ਦਾ ਸਾਰਾ ਸਮਾਨ ਜਿਹੜਾ ਇਹ ਇੱਥੋਂ ਹੀ ਜਾਂਦਾ ਆ। ਤੇ ਇਹਨਾਂ ਦਾ ਫੋਨ ਆਇਆ ਵੀ ਸਾਡਾ ਸੁਸਾਇਟੀ ਮੈਂਬਰ ਦੇਬੀ ਆਪਣਾ ਭਰਾ, ਇਹਨੇ ਦੇਬੀ ਹੁਣਾਂ ਨਾਲ ਗੱਲਬਾਤ ਕੀਤੀ। ਦੇਬੀ ਦਾ ਮੈਨੂੰ ਫੋਨ ਆਇਆ ਵੀ ਐਦਾਂ ਐਦਾਂ, ਕਿਉਂਕਿ ਅਸੀਂ ਸਾਰੇ ਸਾਡੇ ਜਿਹੜੇ ਸੰਸਥਾ ਦੇ ਮੈਂਬਰ ਆ ਤਕਰੀਬਨ ਹੀ ਆਪਾਂ ਰੋਡਾਂ ਤੇ ਨਿਗਾਹ ਰੱਖੀ ਦੀ ਆ, ਸਾਰੇ ਸਾਡੇ ਟੀਮ ਰੱਖਦੀ ਆ ਵੀ ਕੋਈ ਕਿੱਦਾਂ ਦਾ ਹਾਲਾਤ ਵਾਲਾ, ਕਿਵੇਂ ਦਾ ਵੀ। ਇਹਨੂੰ ਦੇਖਿਆ ਤੇ ਇਹਨਾਂ ਨੇ ਫਿਰ ਦੇਬੀ ਨੇ ਮੈਨੂੰ ਫੋਨ ਮਾਰਿਆ ਵੀ ਬੰਦਾ ਇੱਕ ਤਾਜ਼ਾ ਹੀ, ਇਹਨੇ ਆਣ ਕੇ ਦੇਖ ਲਿਆ। ਦੇਬੀ, ਦੇਖ ਲਿਆ ਸੀ ਆਣ ਕੇ?
<laughs> ਮੈਨੂੰ ਵਿਸ਼ੂ ਪੁੱਛਦਾ ਸੀ ਵੀ ਬੰਦਾ ਲਵਾਰਸ ਆ ਵੀ ਕਿੱਦਾਂ, ਕਿੱਥੋਂ ਆਇਆ ਹੋਊਗਾ, ਕਿੱਥੋਂ ਨਹੀਂ। ਮੈਂ ਤਾਂ ਆ ਕੇ ਬਸ ਇਹਦੇ ਪਜਾਮਾ ਜਦੋਂ ਚੱਕਿਆ, ਆਪਣਾ ਨੂੰ ਪਤਾ ਹੀ ਆ ਨਿਸ਼ਾਨੀਆਂ, ਇੰਨੇ ਸਾਲ ਹੋ ਗਏ ਸੇਵਾ ਤੁਹਾਡੇ ਨਾਲ ਇਕੱਠੇ ਹੀ ਆ। ਭਈ ਉਹ ਦੇਖਿਆ ਮੈਂ ਭਈ ਇਹਦੇ ਇੱਕ ਤਾਂ ਪੈਰਾਂ ਨੂੰ ਗੋਹਾ ਲੱਗਾ ਆ ਸੀਗਾ, ਇੱਕ ਸਿਰ ਦੇ ਉੱਤੇ ਰੱਟਣ ਸੀਗਾ।
ਆਹ ਰੱਟਣ ਆ ਦਿਖਾਲਦਾ, ਕਿਉਂਕਿ ਸਭ ਤੋਂ ਨਿਸ਼ਾਨੀ ਜ਼ਿਆਦਾ ਅਸੀਂ ਸਾਰੇ ਦੇਖਦੇ ਆ ਆਹ ਰੱਟਣ, ਜਿੱਦਾਂ ਨਾ ਇਹ ਗੋਹਾ ਚਕਾ ਚਕਾ ਪੱਕਾ ਐਨ ਐਨ ਇੱਥੇ ਅਸੀਂ ਨਾ ਪੱਕਾ ਪੂਰਾ ਇੱਥੇ, ਕਿਉਂਕਿ
ਭਾਈ ਨੇ ਇਹੀ ਚੀਜ਼ ਦੇਖੀ, ਮੈਂ ਤਾਂ ਹੈਰਾਨ, ਮੈਂ ਕਿਹਾ ਵੀ ਪਤਾ ਪੁਰਾਣੇ ਬੰਦੇ ਨੂੰ ਇਹੀ ਪਛਾਣ ਹੁੰਦੀ ਆ ਵੀ ਇਹ ਕੰਮ ਕਰਦੇ ਆ ਬੰਦੇ।
ਨਿਸ਼ਾਨੀ ਆ ਕਿਉਂਕਿ ਉਹ ਗੋਹਾ ਚਕਾ ਚਕਾ ਨਾ ਉਹ ਕਿਹੜਾ ਕੋਈ ਰਖਾਉਂਦੇ ਆ ਉੱਪਰ ਵੀ ਜਾਂ ਕੋਈ ਬਿੰਨਾ ਬਣਾ ਕੇ, ਜਿੱਦਾਂ ਪੁਰਾਣੇ ਬੁੜੀਆਂ ਬਿੰਨਾ ਬਣਾ ਕੇ ਰੱਖ ਲੈਂਦੀਆਂ ਸੀਗੀਆਂ, ਉਹਨਾਂ ਨੂੰ ਤਾਂ ਗੋਹੇ ਚੱਕਣ ਨਾਲ
ਨਾਲੇ ਕੋਈ ਲਿਮਟ ਨਹੀਂ ਨਾ ਹੈਗੀ। ਇੱਕ ਤਾਂ ਹੁੰਦਾ ਨਾ ਵੀ ਦੋ ਚਾਰ ਪਸ਼ੂਆਂ ਦਾ ਗੋਹਾ ਚੱਕ ਲਿਆ ਤਾਂ ਬਸ, ਉਹ ਤੇ 100 ਪਸ਼ੂਆਂ ਦਾ ਗੋਹਾ ਚੱਕੀ ਜਾਣਾ,
ਕੱਲੇ ਨੇ ਕਰੀ ਜਾਣਾ, ਕੱਲੇ ਨੇ ਕਰੀ ਜਾਣਾ ਸਾਰੀ ਦਿਹਾੜੀ।
ਤੇ ਹੁਣ ਹਾਲਾਤ ਜਿਹੜੇ ਤੁਹਾਨੂੰ ਦਿਖਾਣੇ, ਸਾਰਾ ਗੋਹੇ ਨਾਲ ਵਿਚਾਰਾ ਤਾਜ਼ਾ ਹੀ ਕਿਤੇ ਦੌੜ ਕੇ ਆਇਆ।
ਕਰ ਪੈਰ ਆ ਬੰਨਿਆ ਵੀ ਕਿਤੇ ਲੱਤ ਨੂੰ।
ਨਾ ਹਾਂ।
ਅੱਛਾ, ਮੈਂ ਕਿਹਾ ਕੱਪੜੇ ਹੋਣੇ ਆ।
ਕੱਪੜੇ ਨਹੀਂ, ਆ ਬੰਨਿਆ ਬੰਨਿਆ। ਹੁਣ ਇਹਦੇ ਸੱਟ ਚੋਟ ਵੀ ਦੇਖਾਂਗੇ ਉਹਦਾ ਲਾ ਕੇ ਵੀ ਸੱਟਾਂ ਪੱਕਾ ਮੈਂ ਯਕੀਨ ਨਾਲ ਦਾਅਵੇ ਨਾਲ ਕਹਿਣਾ ਆ, ਲਾਸ਼ਾਂ ਇਹਦੇ ਪੱਕਾ ਪਈਆਂ ਹੋਣਗੀਆਂ, ਕੁੱਟ-ਕੁੱਟ ਜਿਹੜਾ ਕੰਮ ਕਰਾਉਣਾ, ਕਿਉਂਕਿ ਇਹਦਾ ਵਿਚਾਰਾ ਪਤਾ ਹੀ ਨਹੀਂ ਉਹਨੂੰ ਮੈਂ ਕਿੱਥੋਂ ਦਾ, ਜਦੋਂ ਬੋਲਿਆ ਪੁੱਛਿਆ ਦੱਸਦਾ ਹੀ ਕੁਝ ਹੋਰ ਆ। ਪਰ ਉਹ ਜਿਹੜਾ ਹੁਣ ਕੁੱਟ ਮਾਰ ਕੇ ਜਿਹੜੀਆਂ ਲਾਸ਼ਾਂ ਦੇ ਨਿਸ਼ਾਨ ਹੋਣਗੇ ਨਾ, ਤਾਂ ਉਹ ਬਿਆਨ ਕਰਦੀਆਂ ਹੋਣਗੀਆਂ ਲਾਸ਼ਾਂ ਵੀ ਇਹ ਕੰਮ ਕਿਵੇਂ ਤੋਂ ਲਿਆ ਗਿਆ ਹੋਊਗਾ। ਇਸ ਕਰਕੇ ਮੈਨੂੰ ਪੱਕਾ ਯਕੀਨ ਆ, ਅੱਜ ਅਸੀਂ ਕੱਪੜੇ ਲਹਾ ਕੇ ਦਿਖਾ ਲਦੀਆਂ, ਨਾ ਲਾਸ਼ਾਂ ਹੋਣਗੀਆਂ ਸਰੀਰ ਤੇ ਤਾਂ ਕਹਿ ਦਿਓ। ਇਹ ਸਾਨੂੰ ਪਤਾ ਇੰਨੇ ਚਿਰਾਂ ਦਾ ਇਹਨਾਂ ਦੇ ਵਿੱਚ ਹੀ ਰਹਿੰਦਿਆਂ ਨੂੰ ਹੋ ਗਿਆ, ਇਹੀ ਸੇਵਾ ਕਰਦਿਆਂ ਨੂੰ ਹੋ ਗਿਆ। ਜੋ ਇਹ ਦਰਿੰਦਗੀ ਭਰਾ ਕੰਮ ਕਰਦੇ ਆ ਨਾ, ਉਹ ਹੈਗੇ ਹਜੇ ਤੱਕ ਵੀ ਬੰਦੇ ਦੇ ਪੁੱਤ ਨਹੀਂ ਬਣਦੇ। ਅਸੀਂ 2017 ਚ ਪਹਿਲਾ ਬੰਦਾ ਅਸੀਂ ਦੇਬੀ ਛੁਡਵਾਇਆ ਸੀ ਨਾ ਉੱਥੋਂ ਹਰਿਆਣੇ ਤੇ ਪਹਿਲਾ ਬੰਦਾ ਅਸੀਂ ਛੁਡਾਇਆ ਸੀ 2017 ਦੇ ਵਿੱਚ, ਤੇ ਉੱਥੋਂ ਬਾਅਦ ਲੋਕਾਂ ਨੂੰ ਪਤਾ ਲੱਗਾ ਸੀ ਵੀ ਇਹ ਕਿੱਦਾਂ ਦਰਿੰਦਗੀ ਭਰਾ ਕੰਮ ਕਰਦੇ, ਕਿੱਦਾਂ ਇਹੋ ਜਿਹੇ ਮੰਦਬੁੱਧੀਆਂ ਨੂੰ ਲਿਆ ਲਿਆ ਕੰਮ ਕਰਵਾਉਂਦੇ, ਖਰੀਦੋ ਫਰੋਖਤ ਕਿੱਦਾਂ ਹੁੰਦੀ ਆ ਤੇ ਕਿਵੇਂ ਇਹ ਜਲਾਦਪੁਣਾ ਕਰਦੇ ਆ।
ਹਰਿਆਣੇ।
ਪਹਿਲਾਂ ਕਿਉਂਕਿ ਉਦੋਂ ਫੇਸਬੁੱਕ ਤੇ ਲਾਈਵ ਵੀਡੀਓ ਪਾ ਪਾ ਲੋਕਾਂ ਨੂੰ ਜਾਗਰੂਕ ਕੀਤਾ ਸੀ। ਉਸ ਤੋਂ ਬਾਅਦ ਤਾਂ ਇੱਕ ਲਹਿਰ ਬਣ ਗਈ ਪੰਜਾਬ ਦੇ ਵਿੱਚ ਤੇ ਪਤਾ ਲੱਗਾ ਵੀ ਇਦਾਂ ਵੀ ਲੋਕ ਕਰਦੇ ਆ। ਸਾਡੇ ਵੀ ਕਰਦੇ ਆ, ਇਹ ਨਹੀਂ ਵੀ ਸਾਡੇ ਆਪਣੇ ਜਿਹੜੇ ਜ਼ਿਮੀਂਦਾਰਾਂ ਚੋਂ ਵੀ ਕਰਦੇ ਆ, ਪਰ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਆ ਉਹ ਹੀਰ ਗੁੱਜਰ ਬਰਾਦਰੀ ਜਿਹੜੀ ਆ, ਉਹ ਮੈਂ ਕਹਿਣ ਚੋਂ ਨਹੀਂ ਝਿਜਕੂੰਗਾ, ਹੀਰ ਗੁੱਜਰ ਜਿਹੜੀ ਬਰਾਦਰੀ ਆ ਸਭ ਤੋਂ ਜ਼ਿਆਦਾ, ਜੇ ਅੱਜ 100 ਘਰ ਹੋਊਗਾ ਨਾ ਤੇ ਉਹਦੇ ਵਿੱਚੋਂ 90 ਘਰਾਂ ਚੋਂ ਬੰਦੇ ਹੋਣਗੇ। ਜੇ ਨਹੀਂ ਆ ਤਾਂ ਮੈਂ ਡਾਟਾ ਦੇ ਸਕਦਾ, ਸਭ ਕੁਝ ਡਾਟਾ ਸਾਡੇ ਕੋਲ ਆ। ਕਈ ਇਹਨਾਂ ਦੇ ਵੀ ਬੰਦੇ ਫੋਨ ਕਰਦੇ, "ਬਾਈ ਜੀ, ਜਦੋਂ ਤੁਸੀਂ ਸਾਡਾ ਨਾਂ ਲੈਂਦੇ ਆ, ਸਾਡੀ ਵੀ ਬਦਨਾਮੀ ਹੁੰਦੀ।" ਬਦਨਾਮੀ ਇਸ ਹੁੰਦੀ ਆ, ਜੇ ਜ਼ਿਮੀਂਦਾਰਾਂ 'ਚ 100 ਚੋਂ 10 ਦੇ ਹੋਣਗੇ, 90 ਕੋਲ ਨਹੀਂ ਹੋਣਗੇ। ਤੁਹਾਡੇ 100 ਚੋਂ 90 ਦੇ ਆ, 10 ਦੇ ਨਹੀਂ ਹੈਗੇ।
ਨਹੀਂ ਹੈਗੇ।
ਆਹ ਹਾਲਾਤ ਆ। ਤੇ ਇਸ ਕਰਕੇ ਵੀ ਜਦੋਂ ਇੰਨਾ ਵੱਡੀ ਰੇਸ਼ੋ 'ਚ ਹੋਣਗੇ ਨਾ, ਤੇ ਉਹ ਸਾਰੀ ਹੀ ਕੌਮ ਨੂੰ ਦਾਗ ਲੱਗੂਗਾ। ਇਸ ਕਰਕੇ ਆਪਣੇ ਤੁਸੀਂ ਲਾਗੇ ਸ਼ਿਕੰਜਾ ਕੱਸ ਸਕਦੇ। ਪਹਿਲਾਂ ਤੁਹਾਨੂੰ ਸੱਦ ਕੇ 2017 ਚ ਮੈਨੂੰ ਗੜ੍ਹਦੀਵਾਲਾ ਦੇ ਜੇ ਹਲਕੇ ਦੇ ਦੇਖਦੇ ਹੋਣਗੇ ਨਾ, ਤੇ ਅਸੀਂ ਇੱਕ ਮੀਟਿੰਗ ਕੀਤੀ ਸੀ ਤੇ ਤੁਸੀਂ ਮੈਨੂੰ ਵਿਸ਼ਵਾਸ ਦਵਾਇਆ ਸੀ ਵੀ ਆਪਾਂ ਜਿਹੜਾ ਇਹ ਤੇ ਨਕੇਲ ਕੱਸਾਂਗੇ। 2018 ਦੀ ਸੌਰੀ ਗੱਲ ਆ, 2018 ਚ ਤੁਸੀਂ, ਹਾਂ, ਬਾਘੇ ਇਕੱਠੇ ਹੋ ਕੇ ਤੁਸੀਂ ਇਕੱਠ ਕਰਕੇ ਮੈਨੂੰ ਇਹ ਵਿਸ਼ਵਾਸ ਦਵਾਇਆ ਸੀ, ਲਿਖਤੀ ਰੂਪ ਚ ਦਿੱਤਾ ਸੀ ਵੀ ਜੇ ਗੜ੍ਹਦੀਵਾਲਾ ਦੇ ਵਿੱਚ ਕਿਸੇ ਵੀ ਡੇਰੇ 'ਚ ਬੰਦਾ ਪਾਇਆ ਗਿਆ, ਤੁਸੀਂ ਕਾਨੂੰਨੀ ਕਾਰਵਾਈ ਕਰਾਓਗੇ। ਇਹ ਮੰਨ ਕੇ ਗਏ ਸੀ। ਅੱਜ ਇਹ ਜਿਹੜਾ ਬੰਦਾ ਨਿਕਲਿਆ, ਕਿਤੇ ਉੱਪਰੋਂ ਨਹੀਂ ਆ ਗਿਆ। ਜੇ ਹਰਿਆਣਿਓਂ ਆਉਂਦਾ, ਜੇ ਦਸੂਹੇ ਚੋਂ ਨਿਕਲਦਾ ਤੇ ਸਾਡੇ ਰਸਤਿਆਂ ਚੋਂ ਫੋਨ ਆ ਜਾਣੇ ਸੀ। ਜੇ ਗੜ੍ਹਦੀ ਹਰਿਆਣਿਓਂ ਤੁਰਦਾ ਬੰਦਾ ਤੇ ਮੈਨੂੰ ਰਸਤੇ ਚੋਂ ਫੋਨ ਆ ਜਾਣੇ ਸੀ ਵੀ ਬਾਈ ਜੀ, ਇੱਥੋਂ ਇੱਕ ਬੰਦਾ ਲਵਾਰਸ ਘੁੰਮ ਰਿਹਾ। ਜੇ ਦਸੂਹਿਓਂ ਤੁਰਦਾ ਤੇ ਸਾਨੂੰ ਰੰਧਾਵਿਆਂ ਚੋਂ ਫੋਨ, ਰੰਧਾਵਾ ਅੱਡਾ ਲੰਘ ਕੇ ਆਇਆ, ਉੱਥੋਂ ਫੋਨ ਆ ਜਾਣੇ ਸੀ। ਫੋਨ ਕਿਉਂ ਨਹੀਂ ਆਏ? ਇਹਦਾ ਮਤਲਬ ਇਹ ਗੜ੍ਹਦੀਵਾਲਾ ਦੇ ਲਾਗੇ ਦੇ ਪਿੰਡਾਂ ਦੇ ਕਿਸੇ ਡੇਰੇ ਚੋਂ ਛੁੱਟ ਕੇ ਆਇਆ ਆ। ਤੇ ਇਹ ਮੈਂ ਬੇਨਤੀ ਕਰਨੀ ਚਾਹੁੰਦਾ, ਹਜੇ ਬੰਦੇ ਦੇ ਪੁੱਤ ਬਣ ਕੇ ਜਿਹੜੇ ਇਹਨੇ ਰੱਖੇ ਹੋ ਆ ਨਾ, ਜਿਨ੍ਹਾਂ ਦੇ ਵੀਡੀਓ ਸੁਣਦੀ ਆ, ਦੇਖਦੀ, ਬੰਦੇ ਦੇ ਪੁੱਤ ਬਣ ਕੇ ਉਹਨਾਂ ਦਾ ਡਾਟਾ ਜਿਹੜਾ ਥਾਣੇ 'ਚ ਦੇ ਦਿਓ, ਨਹੀਂ ਤਾਂ ਸਾਨੂੰ ਇਤਲਾਹ ਦੇ ਦਿਓ ਵੀ ਇਹਨਾਂ ਦਾ ਕੀ ਆ, ਕੌਣ ਆ ਤਾਂ ਪਤਾ। ਨਹੀਂ ਤਾਂ ਹੁਣ ਜਦੋਂ ਤੱਕ ਸਾਨੂੰ ਪਤਾ ਲੱਗਾ ਨਾ, ਤੇ ਉਹਦੇ ਤੇ ਕਾਨੂੰਨੀ ਕਾਰਵਾਈ ਪੂਰੀ ਕਰਵਾਵਾਂਗੇ ਤੇ ਨਾਲੇ ਉਹਨਾਂ ਤੇ ਜੋ ਹਰਜਾਨਾ ਬਣਿਆ, ਉਹਨਾਂ ਦੇ ਪਰਿਵਾਰ ਲੱਭ ਕੇ, ਜੇ ਨਹੀਂ ਪਰਿਵਾਰ ਲੱਭਦਾ ਤੇ ਹਰਜਾਨੇ ਭਰਾਵਾਂਗੇ ਉਹਨਾਂ ਕੋਲ। ਅੱਗੇ ਤੱਕ, ਅੱਜ ਤੱਕਰ ਤੁਹਾਨੂੰ ਅਸੀਂ ਕੁਛ ਨਹੀਂ ਕਹਿੰਦੇ ਰਹੇ, ਅੱਜ ਤੱਕ ਜੋ ਮਰਜ਼ੀ ਵੀ ਤੁਹਾਨੂੰ ਪਰਿਵਾਰਾਂ ਤੱਕਰ ਪਹੁੰਚਾਉਂਦੇ ਰਹੇ ਜਾਂ ਲੱਭਦੇ ਰਹੇ ਜਾਂ ਕੁਛ ਵੀ ਆ, ਜੇ ਪਰਚੇ ਵੀ ਕਰਾਏ ਆ ਜਾਂ ਮਾਫੀਨਾਮੇ ਦਵਾ ਕੇ ਛਡਾ ਦਿੱਤੇ ਗਏ, ਪਰ ਹੁਣ ਨਹੀਂ ਛੱਡੇ ਜਾਣਗੇ। ਗੜ੍ਹਦੀਵਾਲਾ ਦੇ ਜਿੰਨੇ ਡੇਰਿਆਂ 'ਚ ਬੰਦੇ ਆ, ਆਹ ਬੰਦਾ ਕੋਈ ਉੱਪਰੋਂ ਨਹੀਂ ਆ ਗਿਆ। ਮੈਂ ਪਹਿਲਾਂ ਹੀ ਦੱਸ ਚੁੱਕਾ, ਕੋਈ ਚੱਕਦਮ ਕੋਈ ਗੱਡੀਆਂ 'ਚ ਛੱਡ ਕੇ ਨਹੀਂ ਗਿਆ। ਜੋ ਹਾਲਾਤ ਆ, ਗੱਡੀ 'ਚ ਬਹਿਣੇ ਵਾਲੀ ਵੀ ਹੈ ਨਹੀਂ ਗੀ। ਇਹ ਲਾਗੇ ਡੇਰਿਆਂ 'ਚੋਂ ਬੰਦਾ ਆਇਆ। ਇਹਦੀ ਹੁਣ ਛਾਣਬੀਣ ਅੱਜ ਤੋਂ ਹੀ ਅਸੀਂ ਕਰਨ ਲੱਗ ਪੈਣੀ। ਜੇ ਕੋਈ ਡੇਰਿਆਂ ਵਾਲਾ ਕੋਈ ਵੀਰ ਇਹਨੂੰ ਜਾਣਦਾ ਹੋਵੇ ਤੇ ਉਹ ਵੀ ਦੱਸੇ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੋਂ ਨਹੀਂ ਆ। ਕੋਈ ਲਾਗੇ ਦੇ ਕਿਸੇ ਨੇ ਦੇਖਿਆ ਹੋਵੇ ਇਹਨੂੰ ਤੇ ਉਹ ਵੀ ਸਾਡੇ ਤੱਕ ਇਤਲਾਹ ਦਿਓ। ਉਹਦਾ ਨਾਮ ਜਿਹੜਾ ਗੁਪਤ ਰੱਖਾਂਗੇ ਵੀ ਕਿਹਦੇ ਡੇਰੇ 'ਚੋਂ ਦੌੜ ਕੇ ਆਇਆ।
ਉਹਦਾ ਨਾਮ ਗੁਪਤ ਰੱਖਾਂਗੇ, ਦੱਸਾਂਗੇ ਨਹੀਂ, ਸਾਨੂੰ ਤੁਸੀਂ ਦੱਸ ਸਕਦੇ ਆ। ਤੇ ਵੀ ਹੋਰ ਕੀ, ਕਿੱਦਾਂ ਮੈਨੂੰ ਲੱਗਦਾ ਨਾ ਅਸੀਂ ਮੁਹਿੰਮ ਵੀ ਚਲਾਈ, ਸਾਰਾ ਕੁਝ ਕਰਦੇ, ਪਰ ਬੰਦੇ ਦੇ ਪੁੱਤ ਨਹੀਂ ਬਣਦੇ।
ਇਹ ਕਦੇ ਮੰਨਦੇ ਹੀ ਨਹੀਂ ਗੇ। ਪਹਿਲੀ ਗੱਲ ਤਾਂ ਮੈਂ ਇਸ ਵੀਡੀਓ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ ਭਈ ਜਿੱਦਾਂ ਮਨਜੋਤ ਵੀਰ ਨੇ ਦੱਸਿਆ ਭਈ ਆਪਾਂ ਇਹ ਬੰਦਾ ਗੜ੍ਹਦੀ ਵਾਲੇ ਏਰੀਏ ਚੋਂ ਹੀ ਆ। ਤੁਸੀਂ ਸੰਗਤ ਜੀ ਥੋੜ੍ਹਾ ਸਮਾਂ ਪਹਿਲਾਂ ਇੱਕ ਵੀਡੀਓ ਦੇਖੀ ਹੋਣੀ ਆ ਵੀ ਇੱਕ ਬੱਚਾ ਦਸੂਹੇ ਏਰੀਏ ਦੇ ਵਿੱਚ ਛੱਡ ਕੇ ਚਲੇ ਗਏ ਸੀਗੇ। ਉਹਨਾਂ ਨੂੰ ਵੀ ਇਹੀ ਭੁਲੇਖਾ ਸੀਗਾ ਵੀ ਅਸੀਂ ਬੱਚਾ ਛੱਡ ਕੇ ਹੌਸਪੀਟਲ ਲਾਗੇ ਚਲੇ ਗਏ ਤਾਂ ਸਾਨੂੰ ਕਿਹੜਾ ਲੱਭ ਲੈਣਾ ਕਿਸੇ ਨੇ। ਪਰ ਵੀਰੋ, ਥਾਂ ਥਾਂ ਕੈਮਰੇ ਲੱਗੇ ਹੋਏ ਆ। ਸਾਡੀ ਜਿਹੜੀ ਟੀਮ ਆ ਵੀਰ ਮਨਜੋਤ ਸਿੰਘ ਤਲਵੰਡੀ ਦੀ, ਉਹ ਐਡੀ ਕੁ ਸਤਰਕ ਆ ਤੇ ਸਾਰੇ ਕੈਮਰਿਆਂ ਦੇ ਐਕਸਪਰਟ ਆ। ਜੇ ਇਹਦੀ ਲੋਕੇਸ਼ਨ, ਇਹ ਕਿੱਧਰੋਂ ਤੁਰਿਆ, ਕਿੱਥੋਂ ਨਿਕਲਿਆ, ਕਿਹੜੇ ਪਿੰਡਾਂ ਚੋਂ ਨਿਕਲਿਆ, ਕਿਹੜੀਆਂ ਸੜਕਾਂ ਤੋਂ, ਸਾਰਾ ਕੁਝ ਕੱਢ ਲੈਣਾ ਆਪਾਂ। ਇਹ ਕੋਈ ਆਪਣੇ ਤੋਂ ਕੋਈ ਬਾਹਲਾ ਦੂਰ ਨਹੀਂ ਹੈਗਾ। ਵੀਰ ਦੇ ਕਹਿਣ ਵਾਂਗੂ ਵੀ ਪਹਿਲਾਂ ਹੀ ਤੁਸੀਂ ਕਿਸੇ ਤੋਂ ਗਲਤੀ ਹੋ ਗਈ ਆ, ਦੁਬਾਰਾ ਕਿਸੇ ਨੇ ਬੰਦੇ ਰੱਖਣੇ ਸ਼ੁਰੂ ਕਰਤੇ ਆ, ਸਾਡੇ ਏਰੀਏ 'ਚ ਆ, ਚਾਹੇ ਦਸੂਹੇ ਏਰੀਏ 'ਚ ਆ, ਚਾਹੇ ਹੁਸ਼ਿਆਰਪੁਰ ਦੇ ਕਿਸੇ ਮਤਲਬ ਪਿੰਡਾਂ ਦੇ ਵਿੱਚ ਵੀ ਆ, ਉਹ ਜ਼ਰੂਰ ਇਤਲਾਹ ਦੇ ਦਿਓ, ਚਾਹੇ ਥਾਣੇ ਦੇ ਦਿਓ, ਚਾਹੇ ਸਾਡੀ ਸੰਸਥਾ ਨੂੰ ਦੇ ਦਿਓ। ਇਹ ਕੰਮ ਵੀਰੋ ਹੱਥ ਜੋੜ ਕੇ ਬੇਨਤੀ ਆ, ਠੰਡ ਬਹੁਤ ਆ, ਜਿੱਦਾਂ ਤੁਹਾਨੂੰ ਆਪਣੇ ਬੱਚੇ ਪਿਆਰੇ ਆ, ਇਹ ਵੀ ਕਿਸੇ ਮਾਂ ਦਾ ਪੁੱਤ ਵਾ। ਜਦੋਂ ਇਹ ਵੀ ਜੰਮਿਆ ਹੋਣਾ, ਖੁਸ਼ੀਆਂ ਇਹਨਾਂ ਦੇ ਘਰ ਵੀ ਵੰਡੀਆਂ ਹੋਣੀਆਂ, ਆਂਢ ਗੁਆਂਢ ਨੇ ਵਧਾਈਆਂ ਇਹਨਾਂ ਦੇ ਘਰ ਵੀ ਦਿੱਤੀਆਂ ਹੋਣੀਆਂ ਵੀ ਤੁਹਾਡੇ ਪੁੱਤ ਹੋਇਆ। ਤੇ ਅੱਜ ਉਸ ਪੁੱਤ ਦੇ ਹਾਲਾਤ ਦੇਖੋ, ਖੌਰੇ ਇਹਦੀ ਮਾਂ ਨੂੰ ਇਹ ਲੱਗਦਾ ਹੋਣਾ ਵੀ ਮੇਰਾ ਪੁੱਤ ਮਰ ਗਿਆ ਆ। ਠੀਕ ਨਹੀਂ, ਇਹਨਾਂ ਦੇ ਪਰਿਵਾਰ ਨੂੰ ਇਹ ਆਸ ਹੀ ਨਹੀਂ ਹੋਣੀ ਵੀ ਕਦੇ ਮੁੜ ਕੇ ਆਊਗਾ, ਕਿਉਂਕਿ ਪੰਜਾਬ ਦਾ ਤਾਂ ਹੈ ਨਹੀਂਗਾ, ਪ੍ਰਵਾਸੀ ਆ, ਪਰ ਹੈ ਇਨਸਾਨ ਆ, ਭਾਵੇਂ ਇਹ ਪ੍ਰਵਾਸੀ ਆ। ਅੱਜ ਦੀ ਡੇਟ ਦੇ ਵਿੱਚ ਇਹਨੂੰ ਫਸਟ ਏਡ ਦੀ ਬਹੁਤ ਜ਼ਰੂਰਤ ਆ। ਠੰਡ ਦੇ ਵਿੱਚ 1 ਘੰਟਾ ਰਾਤ ਬਾਹਰ ਗੁਜ਼ਾਰ ਕੇ ਦੇਖੋ ਕੋਈ ਜਣਾ, ਉਹਦੇ ਪਜਾਮਾ ਪਤਲਾ ਜਿਹਾ ਪਾਇਆ ਹੋਇਆ ਆ, ਉਹਦੇ ਹਾਲਾਤ ਦੇਖੋ। ਸੋ ਵੀਰੋ, ਅਖੀਰ ਦੇ ਵਿੱਚ ਫਿਰ ਇਹ ਬੇਨਤੀ ਆ ਵੀ ਇਹੋ ਜਿਹਾ ਕਹਿਰ ਨਾ ਗੁਜ਼ਾਰੋ। ਤੁਸੀਂ ਵੀ ਇੱਕੋ ਹੀ ਪ੍ਰਮਾਤਮਾ ਦਾ ਜ਼ਿਕਰ ਕਰਦੇ ਆ ਵੀ ਪ੍ਰਮਾਤਮਾ ਇੱਕੋ ਹੀ ਆ, ਤੇ ਉਹ ਤੋਂ ਡਰ ਕੇ ਰਹੋ ਥੋੜ੍ਹਾ ਜਿਹਾ। ਉਸ ਪ੍ਰਮਾਤਮਾ ਦੀ ਲਾਠੀ ਦੀ ਆਵਾਜ਼ ਨਹੀਂ ਆਉਣੀ। ਹਾਲਾਤ ਤੁਹਾਡੇ ਵੀ ਬਹੁਤ ਮਾੜੇ ਹੋਣਗੇ ਜੇ ਤੁਸੀਂ ਇਹਨਾਂ ਦੇ ਹਾਲਾਤ ਕਰਦੇ ਆ। ਅਖੀਰ ਦੇ ਵਿੱਚ ਹੋਰ ਕੋਈ ਆਪਣੇ ਕੋਲ ਇਦਾਂ ਦੇ ਸ਼ਬਦ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਦੇਬੀ ਨੇ ਜਿਹੜੀ ਗੱਲਾਂ ਕੀਤੀਆਂ, ਠੰਡ ਧੁੰਦ ਪਈ ਹੋਈ ਆ। ਦੇਬੀ ਇਦਾਂ ਹੀ ਗੱਡੀ ਦੇ ਥੱਲੇ ਹੀ ਆ ਜਾਣਾ।
ਕਿਸੇ ਨਾ ਕਿਸੇ ਟਰੈਕਟਰ
ਥੱਲੇ ਬਾਹਰ ਰਾਤ ਰਹਿ ਜਾਂਦਾ। ਆਹ ਇੱਕ, ਮੈਂ ਕਹਿੰਦਾ ਆਹ ਦੇਖੋ, ਛੋਟੀ ਜਿਹੀ ਆਹ ਪਤਲੀ ਜਿਹੀ ਇੱਕ ਆਹ ਪਾਈ ਹੋਈ ਆ, ਇੱਕ ਥੱਲਿਓਂ ਦੀ ਹੈ ਹੀ ਨਹੀਂ, ਥੱਲਿਓਂ ਦੀ ਕੁਛ ਵੀ, ਇੱਕ ਆਹ ਥੱਲਿਓਂ ਦੀ ਆਹ ਕੋਟੀ ਜਿਹੀ ਪਾਇਆ, ਕੱਪੜੇ ਪਾਏ ਹੋਏ ਆ, ਬੁਰੇ ਹਾਲ ਆ। ਮੇਰਾ ਭਰਾ ਜਿਹੜਾ ਵਿਸ਼ੂ ਆਪਣਾ, ਜਿਹੜਾ ਸਾਰਾ ਹੀ ਅੱਗੇ ਵੀ ਦੱਸਿਆ, ਸਾਡੀ ਸੁਸਾਇਟੀ ਦੀ ਜਿੰਨਾ ਰਾਸ਼ਨ, ਚਾਹੇ ਆਸ਼ਰਮ, ਚਾਹੇ 400 ਪਰਿਵਾਰ ਫੈਮਿਲੀ ਨੂੰ ਰਾਸ਼ਨ ਜਾਂਦਾ, ਉਹ ਭਰਾ ਦੀ ਦੁਕਾਨੋਂ ਜਾਂਦਾ। ਵੀਰ, ਤੂੰ ਵੀ ਦੇਖਿਆ, ਕਿਹਨੇ ਦੱਸਿਆ?
ਮੈਂ ਦੇਖਿਆ, ਇੱਥੋਂ ਤੁਰਿਆ ਆਉਂਦਾ ਸੀਗਾ ਜੀ ਇਹ।
ਅੱਛਾ।
ਤੇ ਮੈਂ ਤੁਹਾਡੇ ਸੁਸਾਇਟੀ ਦੇ ਪੁਰਾਣੇ ਮੈਂਬਰ ਹੈਗੇ ਆ ਭਾਜੀ, ਉਹਨਾਂ ਨੂੰ ਫੋਨ ਮਾਰਿਆ। ਮੈਂ ਕਿਹਾ, ਇਹਨੂੰ ਪੁੱਛਿਆ ਪਹਿਲਾਂ, ਮੈਂ ਕਿਹਾ ਵੀ ਕੀ, ਕਿੱਥੋਂ ਆਇਆ, ਕੀ ਨਹੀਂ, ਕੀ ਗੱਲਬਾਤ ਆ, ਮੰਦਬੁੱਧੀ ਲੱਗਾ ਇਹ। ਇਹਨੂੰ ਬੜਾ ਪੁੱਛਿਆ, ਇਹਦਾ ਨਾਮ ਪੁੱਛਿਆ, ਇਹਦਾ ਪਿੰਡ ਪੁੱਛਿਆ, ਸਾਰਾ ਕੁਝ ਪੁੱਛਿਆ ਇਹਦਾ, ਪਰ ਇਹਨੇ ਕੁਝ ਹੱਸਦਾ, ਸਾਨੂੰ ਮੰਦਬੁੱਧੀ ਲੱਗਾ। ਦੋ ਤਿੰਨ ਜਾਣੇ ਸੀਗੇ, ਅਸੀਂ ਪੁੱਛਿਆ ਇਹਨੂੰ। ਫਿਰ ਮੈਂ ਆਪਣੇ ਪੁਰਾਣੇ ਸੁਸਾਇਟੀ ਮੈਂਬਰ ਹੈਗੇ ਆ ਸਾਡੇ, ਤੇ ਜਸਦੀਪ ਸਿੰਘ ਕੰਗ ਜੀ, ਇਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਆ ਕੇ ਮਾੜਾ ਦੇਖੋ ਵੀ ਕੀ ਹੈਗਾ ਸਿਸਟਮ, ਫਿਰ ਭਾਈ ਉਹਨਾਂ ਨੂੰ ਬੁਲਾਈਏ। ਫਿਰ ਤੁਹਾਨੂੰ ਇਹਨਾਂ ਨੇ ਕਾਲ ਕੀਤੀ, ਜਿੱਦਾਂ ਵੀ ਬੁਲਾਇਆ ਫਿਰ ਇਹਨਾਂ ਨੇ।
ਇਹ ਹੈ ਗੱਲ ਵੀ ਸਾਰੀ ਜ਼ਿੰਮੇਵਾਰੀ ਆਪਣੀ ਸਮਝਦੀ, ਬਾਕੀ ਵੀ ਸਾਰੀ ਜ਼ਿੰਮੇਵਾਰੀ ਆਪਣੀ ਸਮਝਣ। ਸਾਡਾ ਹੈਲਪਲਾਈਨ ਨੰਬਰ ਆ 9417760895।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਸ਼ੇਰਾ, ਆ ਜਾ, ਆ ਜਾ, ਚੱਲੀਏ।
ਚੱਲ ਫਿਰ।
ਆ ਜਾ, ਆ ਜਾ।
ਚੱਲ ਚੱਲੀਏ, ਨਹਾਈਏ ਨਹੁਈਏ ਜਾ ਕੇ ਉੱਥੇ ਨਿੱਘੇ ਥਾਂ ਪੈ ਜਾ ਕੇ ਰਜਾਈ ਦੇ ਵਿੱਚ।
ਠੰਡ ਦੇ ਵਿੱਚ। ਇੱਧਰ।
ਆ ਜਾ, ਆ ਗੱਡੀ 'ਚ।
ਇੱਧਰ, ਇੱਧਰ, ਇੱਧਰ ਨੂੰ ਨਾ ਜਾਓ।
ਹਾਂ, ਰੋੜਾ ਨੂੰ ਚੱਲ ਬਹਿ ਜਾ।
ਬਹਿ ਜਾ। ਕਿੱਥੇ ਵਾੜਨੀ ਹੈ? ਹੈਂ? ਇੱਕ ਜਣਾ। ਅੱਛਾ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਲੈ ਕੇ ਬਿਠਾ ਲਓ ਪੁੱਤ ਇੱਥੇ ਕੁਰਸੀ ਤੇ।